ਸੋ ਸਾਡੇ ਨਾਲ ਮੰਤਰੀ ਅਨਮੋਲ ਗਗਨ ਮਾਨ ਮੌਜੂਦ ਨੇ। ਸੋ ਅੱਜ ਕਿੱਦਾਂ ਦੇਖੀਏ ਕਿ ਇੱਕ Institute ਜਿਸ ਦੀ ਸ਼ਾਇਦ ਕਹਿ ਰਿਹਾ ਜਾ ਰਿਹਾ ਸੀ ਕਿ ਲਿਵਰ ਦੀਆਂ ਬਿਮਾਰੀਆਂ, ਜਿਗਰ ਦੀ ਬਿਮਾਰੀਆਂ ਨੂੰ ਲੈ ਕੇ ਜਿਹੜਾ Institute ਪੰਜਾਬ ਦੇ ਵਿੱਚ ਖੋਲ੍ਹਿਆ ਗਿਆ?
ਦੇਖੋ, ਇਹ Punjab Institute of Liver and Biliary Science ਦਾ ਜਿਹੜਾ ਮੇਰੇ ਖਿਆਲ 'ਚ ਦਿੱਲੀ ਤੋਂ ਬਾਅਦ ਦੇਸ਼ 'ਚ ਦੂਸਰਾ Institute ਹੈ, ਜਿੱਥੇ ਹਾਈ ਐਡਵਾਂਸਡ, ਅਤੀ ਆਧੁਨਿਕ AI based ਉਹ ਵਾਲੀਆਂ ਮਸ਼ੀਨਸ ਲਗਾਈਆਂ ਗਈਆਂ ਕਰੋੜਾਂ ਰੁਪਏ ਦੀਆਂ ਪਬਲਿਕ ਲਈ, ਬਹੁਤ ਸਰਕਾਰੀ ਤੌਰ ਉੱਤੇ ਜਿਹੜੀਆਂ ਪਬਲਿਕ ਲਈ ਆਸਾਨੀ ਨਾਲ ਉਪਲਬਧ ਹੋਣੀਆਂ ਤੇ ਲਿਵਰ ਦੀਆਂ ਬਿਮਾਰੀਆਂ ਨੂੰ ਲੈ ਕੇ, ਕਿਉਂਕਿ ਇਦਾਂ ਦੇ ਕੇਸਸ ਬਹੁਤ ਨੇ। ਤੇ ਮੁੱਖ ਮੰਤਰੀ ਸਾਹਿਬ ਦਾ ਇਹ ਇੱਕ ਸ਼ਾਨਦਾਰ ਉਪਰਾਲਾ ਹੈ। ਸਾਡੇ ਹੈਲਥ ਮਿਨਿਸਟਰ ਅੱਛਾ ਉਹਨਾਂ ਨੇ ਇਹਦੇ 'ਚ ਕੰਮ ਕੀਤਾ ਤੇ ਲੋਕਾਂ ਨੂੰ ਇਹਦਾ ਬਹੁਤ ਰਾਹਤ ਮਿਲਣੀ ਹੈ। ਸਿਰਫ ਪੰਜਾਬ ਦਾ ਨਹੀਂ, ਆਸ-ਪਾਸ ਦੇ ਕਿਸੇ ਵੀ ਸੂਬੇ 'ਚ ਇੰਨਾ ਐਡਵਾਂਸਡ ਜਿਹੜਾ ਲਿਵਰ ਦਾ Institute ਹੈ, ਕਿਤੇ ਵੀ ਹੈ ਨਹੀਂ। ਅਸੀਂ ਅੰਦਰ ਮਸ਼ੀਨਸ ਹੁਣ ਵਿਜ਼ਿਟ ਕੀਤੀਆਂ ਤੇ ਪੀਜੀਆਈ 'ਚ ਵੀ ਉਹ ਮਸ਼ੀਨਾਂ ਕਹਿੰਦੇ ਹੈ ਨਹੀਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ।
ਅਨਮੋਲ ਮੈਡਮ, ਸਭ ਤੋਂ ਵੱਡਾ ਸਵਾਲ ਇੱਥੇ ਇਹ ਆ ਜਾਂਦਾ, ਕਹਿੰਦੇ ਕਿ ਪੰਜਾਬ ਹੋ ਗਿਆ, Haryana ਹੋ ਗਿਆ ਜਾਂ ਪੰਜਾਬ ਦੇ ਆਲੇ ਦੁਆਲੇ ਦੇ ਸੂਬੇ ਹੋ ਗਏ, ਇਹ ਖਾਸ ਕਰਕੇ ਉਹ ਸੂਬੇ ਨੇ ਜਿਨ੍ਹਾਂ ਦੇ ਵਿੱਚ ਲਿਵਰ ਦੀਆਂ ਬਿਮਾਰੀਆਂ ਸਭ ਤੋਂ ਜ਼ਿਆਦਾ ਨੇ। ਕਿ ਲੱਗਦਾ ਜਿਸ ਤਰੀਕੇ ਨਾਲ ਪਹਿਲਾਂ ਦੇਖਿਆ ਜਾਂਦਾ ਸੀ ਕਿ ਸੂਬੇ ਦੇ ਆਲੇ ਦੁਆਲੇ ਤੋਂ ਪੀਜੀਆਈ ਲੋਕ ਜਿਹੜੇ ਪਹੁੰਚਦੇ ਸੀਗੇ, ਹੁਣ ਉਸ ਦਾ ਵੀ ਬਰਡਨ ਜਾਂ ਫਿਰ ਹੋਰ ਜਿਹੜੇ ਪ੍ਰਾਈਵੇਟ ਹਸਪਤਾਲ ਨੇ ਉਹਨਾਂ ਦਾ ਬਰਡਨ ਘਟੇਗਾ?
ਦੇਖੋ, ਜਿੰਨੇ ਵੀ ਪੇਸ਼ੈਂਟ ਆਉਣਗੇ, ਸਾਰਿਆਂ ਨੂੰ ਇੱਥੇ ਇਲਾਜ ਜਿਹੜਾ ਹੈਗਾ ਮੁਹੱਈਆ ਕਰਵਾਇਆ ਜਾਊਗਾ ਤੇ ਜਿੰਨੇ ਹਸਪੀਟਲ ਖੁੱਲ੍ਹਦੇ ਆ, ਲੋਕਾਂ ਨੂੰ ਆਸਾਨੀ ਹੁੰਦੀ ਹੈ। ਬਹੁਤ ਸਾਰੇ ਲੋਕਾਂ ਨੂੰ ਪ੍ਰਾਈਵੇਟ ਹਸਪੀਟਲ 'ਚ ਜਾਣਾ ਪੈਂਦਾ ਤੇ ਓਨਾ ਖਰਚਾ ਹੁੰਦਾ ਨਹੀਂ, ਕਿਉਂਕਿ ਜੇ ਬਿਮਾਰ ਹੋ ਜੇ ਇਲਾਜ ਤੇ ਕਰਵਾਉਣਾ ਹੀ ਹੈ। ਸੋ ਪੰਜਾਬ ਸਰਕਾਰ ਦੀ ਇਹ ਮੁੱਖ ਮੰਤਰੀ ਸਾਹਿਬ ਦਾ ਇੱਕ ਬਿਹਤਰੀਨ ਉਪਰਾਲਾ ਹੈ ਲੋਕਾਂ ਨੂੰ ਰਾਹਤ ਦੇਣ ਲਈ ਤੇ ਉਹਨਾਂ ਦੀ ਜੇਬ ਦਾ ਖਰਚਾ ਬਚਾਉਣ ਲਈ।
ਲੱਗਦਾ ਕਿ ਜਿਹੜੀ ਆਮ ਜਿੱਦਾਂ ਜੇਬ ਦੇ ਖਰਚੇ ਦੀ ਅਸੀਂ ਗੱਲ ਕੀਤੀ ਹੈ, ਡਾਕਟਰ ਬਲਵੀਰ ਹਣਾ ਦਾ ਵੀ ਕਹਿਣਾ ਸੀਗਾ ਕਿ ਬਹੁਤ ਸਾਰੇ ਲੋਕ ਜਿਹੜੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਵਿੱਚ ਕਵਰਡ ਨੇ, ਉਹਨਾਂ ਨੂੰ ਵੀ ਇਸ ਦਾ ਫਾਇਦਾ ਮਿਲੇਗਾ ਔਰ ਇਲਾਜ ਜਿਹੜਾ ਉਹ ਇੰਨਾ ਮਹਿੰਗਾ ਨਹੀਂ ਹੋਏਗਾ ਜਿੰਨਾ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਹੁੰਦਾ।
ਨਹੀਂ ਨਹੀਂ, ਬਹੁਤ ਜ਼ਿਆਦਾ ਘੱਟ ਹੈ, ਬਹੁਤ ਵੱਡਾ ਫਰਕ ਆ ਤੇ ਇੱਕ ਇੱਕ ਮਸ਼ੀਨ ਕਰੋੜਾਂ ਰੁਪਏ ਦੀ ਅੰਦਰ ਲੱਗੀ ਹੋਈ ਹੈ। ਤੇ ਬਿਲਡਿੰਗ ਵੀ ਦੇਖੋ, ਜਿਵੇਂ ਮਾਨ ਸਾਹਿਬ ਨੇ ਕਿਹਾ ਕਿ ਉਹ ਪੁਰਾਣੀਆਂ ਲਾਲ ਬਿਲਡਿੰਗਾਂ ਜਿਹੜੀਆਂ ਉਦਾਸੀ ਦਿਖਾਉਂਦੀਆਂ ਨੇ, ਸੋ ਬਿਲਡਿੰਗ ਵੀ ਬੜੀ ਆਧੁਨਿਕ ਤਰੀਕੇ ਨਾਲ, ਅੱਛੇ ਤਰੀਕੇ ਨਾਲ ਬਣਾਈ ਗਈ ਹੈ ਤੇ ਚੰਗੀ ਗੱਲ ਹੈ ਜੀ। ਮੁੱਖ ਮੰਤਰੀ ਸਾਹਿਬ ਜਿਸ ਤਰੀਕੇ ਉਪਰਾਲਾ ਕਰ ਰਹੇ ਨੇ, ਚਾਹੇ ਉਹ ਸਿੱਖਿਆ ਹੈ, ਚਾਹੇ ਇਨਫਰਾਸਟ੍ਰਕਚਰ ਹੈ, ਚਾਹੇ ਸਿਹਤ ਹੈ, ਉਹਦੇ ਲਈ ਬਹੁਤ ਲੋਕਾਂ ਨੂੰ ਇਹਦਾ ਬਹੁਤ ਲਾਹਾ ਮਿਲ ਰਿਹਾ ਹੈ।
ਸ਼ੁਭਕਰਨ ਦਾ ਅੱਜ ਕਿਤੇ ਨਾ ਕਿਤੇ ਸੰਸਕਾਰ ਜਿਹੜਾ ਉਹ ਹੋ ਰਿਹਾ ਹੈ। ਕਿਸਾਨਾਂ ਨੇ ਜੋ ਮੰਗ ਸੀਗੀ FIR ਦਰਜ ਕਰਾਉਣ ਦੀ, FIR ਦਰਜ ਹੋ ਗਈ ਹੈ, ਪਰ ਹੁਣ ਵਿਰੋਧੀ ਉਸ ਉੱਤੇ ਸਿੱਧੇ ਤੌਰ ਤੇ ਸਵਾਲ ਚੱਕ ਰਹੇ ਨੇ, ਕਹਿੰਦੇ ਨੇ ਕਿ ਜ਼ੀਰੋ FIR ਤੇ ਰਿਜ਼ਲਟ ਵੀ ਜ਼ੀਰੋ ਹੋਏਗਾ। ਬਿਕਰਮ ਮਜੀਠੀਆ ਦਾ ਟਵੀਟ ਹੈ।
ਦੇਖੋ, ਵਿਰੋਧੀਆਂ ਦਾ ਕੰਮ ਹੈ ਬੋਲਣਾ, ਬੋਲਦੇ ਹੀ ਆ ਰਹੇ ਨੇ ਤੇ ਉਹ ਉਹਨਾਂ ਦੇ ਅੰਦਰ ਪਰੇਸ਼ਾਨੀਆਂ ਨੇ, ਹਨਾ, ਉਹ ਪਰੇਸ਼ਾਨੀਆਂ ਬਾਹਰ ਨਿਕਲਣਗੀਆਂ ਨਿਕਲਣਗੀਆਂ। ਉਹਨਾਂ ਦੀ ਜਿਹੜੀ ਘਬਰਾਹਟ ਹੈ, ਤੁਸੀਂ ਮਜੀਠੀਆ ਸਾਹਿਬ ਦੀ ਗੱਲ ਕੀਤੀ ਤੇ ਬੜੇ ਲੋਕਾਂ ਨੇ ਬੜੇ ਤਰੀਕੇ ਨਾਲ ਉਹਨਾਂ ਨੂੰ ਆਊਟ ਕੀਤਾ ਤੇ ਜੇ ਦਮ ਹੁੰਦਾ ਤੇ ਲੋਕ ਉਹਨਾਂ ਨੂੰ ਪਸੰਦ ਕਰਦੇ ਹੁੰਦੇ ਤਾਂ ਘੱਟੋ ਘੱਟ ਵਿਧਾਨ ਸਭਾ 'ਚ ਤਾਂ ਬੈਠੇ ਹੁੰਦੇ। ਸੋ ਇਹਨਾਂ ਦੀ ਅੰਦਰਲੀ ਜਿਹੜੀ ਘਬਰਾਹਟ ਹੈ, ਕੋਈ ਗੱਲ ਨਹੀਂ, ਉਹਨਾਂ ਨੂੰ ਫਰਸਟ੍ਰੇਸ਼ਨ ਹੈ, ਬਾਹਰ ਕੱਢਣ ਦਿਓ। ਪੰਜਾਬ ਸਰਕਾਰ ਹੈ ਜਿਹੜੀ ਉਹ ਆਪਣਾ ਕੰਮ ਕਰ ਰਹੀ ਹੈ। ਅਸੀਂ ਕਿਸਾਨਾਂ ਦੇ ਨਾਲ ਆ ਤੇ ਕਿਸਾਨਾਂ ਦੇ ਬੱਚੇ ਆ।
ਸਾਡੇ ਤੋਂ ਵੱਧ ਦਰਦ ਨਹੀਂ ਰੱਖਦਾ। ਸਾਡੀ ਜਿਹੜੀ ਇੱਛਾ ਹਮੇਸ਼ਾ ਹੀ ਮੁੱਖ ਮੰਤਰੀ ਸਾਹਿਬ ਨੇ ਲਗਾਤਾਰ ਜਿਹੜੀਆਂ ਸੇਵਾਵਾਂ ਨੇ ਉਹ ਕਿਸਾਨੀ ਅੰਦੋਲਨ 'ਚ ਪਹੁੰਚਦੀਆਂ ਕੀਤੀਆਂ ਨੇ ਤੇ ਜੋ ਵੀ ਕਾਰਵਾਈ, ਜੋ ਵੀ ਪੰਜਾਬ ਸਰਕਾਰ ਤੋਂ ਇਸ ਚੀਜ਼ ਦੀ ਸਭ ਬਣਦਾ ਉਹ ਅਸੀਂ ਕਰ ਰਹੇ ਹਾਂ।
ਪੰਜ ਵਾਰ ਦੇ ਕਰੀਬ ਜਿਹੜੀ ਹੈ ਮੁਲਾਕਾਤ ਮੁੱਖ ਮੰਤਰੀ ਭਗਵੰਤ ਮਾਨ ਕੇਂਦਰ ਦੇ ਨਾਲ ਕਿਸਾਨਾਂ ਦੀ ਕਰਾ ਚੁੱਕੇ ਹੋਏ ਨੇ, ਪਰ ਨਤੀਜਾ ਨਹੀਂ ਨਿਕਲਿਆ। ਕਈ ਕਿਸਾਨ ਜ਼ਖਮੀ ਹੋ ਗਏ ਨੇ, ਕਈ ਕਿਸਾਨਾਂ ਦੀ ਮੌਤ ਵੀ ਹੋ ਗਈ। ਸ਼ੁਭਕਰਨ ਉਹਨਾਂ ਦੇ ਵਿੱਚੋਂ ਇੱਕ ਸੀਗਾ। ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਾਰੀ ਫੇਰ ਪੰਜਾਬ ਸਰਕਾਰ ਕੁਝ ਅਜਿਹੇ ਕਦਮ ਚੱਕੇਗੀ ਤਾਂ ਕਿ ਕਿਸਾਨਾਂ ਦੀ ਕੇਂਦਰ ਦੇ ਨਾਲ ਮੁਲਾਕਾਤ ਹੋਵੇ ਔਰ ਜਿਸ ਤਰੀਕੇ ਦੇ ਨਾਲ ਜ਼ਖਮੀ ਕਿਸਾਨ ਹੋ ਰਹੇ ਨੇ ਉਸ ਦੇ ਉੱਤੇ ਰੋਕ ਲਗਾਈ ਜਾਵੇ?
ਨਹੀਂ, ਇਹ ਬਹੁਤ ਨਿੰਦਣਯੋਗ ਹੈ ਕਿ ਤੁਸੀਂ ਪੰਜਾਬ ਦੇ ਕਿਸਾਨਾਂ ਤੇ ਜਿਹੜੇ ਦਿੱਲੀ ਜਾ ਰਹੇ ਨੇ, ਆਪਣੇ ਹੱਕ ਮੰਗਣ ਜਾ ਰਹੇ ਨੇ, ਤੁਸੀਂ ਪਹਿਲਾਂ ਤਾਂ ਕੇਂਦਰ ਕਿਸ ਤਰੀਕੇ ਰੋਕ ਸਕਦਾ ਹੈ? ਇਹ ਦੇਸ਼ ਸਾਡਾ ਲੋਕਤੰਤਰ ਤੋਂ ਕਿਉਂ ਡਿਕਟੇਟਰਸ਼ਿਪ ਵੱਲ, ਤਾਨਾਸ਼ਾਹ ਵੱਲ ਵੱਧ ਰਿਹਾ? ਤੇ ਤੁਸੀਂ ਪੂਰੇ ਦੇਸ਼ ਦਾ ਢਿੱਡ ਭਰਨ ਵਾਲੇ ਪੰਜਾਬ ਦੇ ਕਿਸਾਨਾਂ ਤੇ ਇਦਾਂ ਦਾ ਅਤਿਆਚਾਰ ਕਰਨਾ, ਜ਼ੁਲਮ ਕਰਨਾ, ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਇਹ ਸਮੇਂ-ਸਮੇਂ ਦੀਆਂ ਸਰਕਾਰਾਂ ਨੂੰ ਇਹਨਾਂ ਦੇ ਸਿੱਟੇ ਭੁਗਤਣੇ ਪਏ ਨੇ। ਤੇ ਬਾਕੀ ਮੀਟਿੰਗਸ ਦੀ ਗੱਲ ਰਹੀ ਤਾਂ ਸੀਐਮ ਸਾਹਿਬ ਨੇ ਲਗਾਤਾਰ 5-5 6-6 ਘੰਟੇ ਬੈਠ ਕੇ ਇਹਦੀਆਂ ਮੀਟਿੰਗਸ ਕੀਤੀਆਂ ਨੇ ਤੇ ਜੋ ਵੀ ਅੱਗੇ ਜ਼ਰੂਰਤ ਪੈਂਦੀ ਹੈ ਤੇ ਅਸੀਂ ਤਾਂ ਚਾਹਾਂਗੇ ਕਿ ਸੈਂਟਰ ਸਰਕਾਰ ਦਾ ਇੱਕ ਫੈਸਲਾ ਜਿਹੜਾ ਕਿਸਾਨਾਂ ਦੀ, ਪੰਜਾਬ ਦੇ ਕਿਸਾਨਾਂ ਦੀ, ਪੂਰੇ ਦੇਸ਼ ਦੇ ਕਿਸਾਨਾਂ ਦੀ ਜ਼ਿੰਦਗੀ ਬਦਲ ਸਕਦਾ। ਸੈਂਟਰ ਸਰਕਾਰ ਜਿਹੜਾ ਹੰਭਲਾ ਮਾਰੇ, ਪਰਮਾਤਮਾ ਤੋਂ ਡਰ ਕੇ ਕਿਸਾਨਾਂ ਦੇ ਹੱਕ 'ਚ ਫੈਸਲਾ ਦੇਵੇ ਤੇ ਕੀ ਨਹੀਂ ਹੋ ਸਕਦਾ, ਸਭ ਪੋਸੀਬਲ।
ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਮੰਤਰੀ ਅਨਮੋਲ ਗਗਨ ਮਾਨ ਜੋ ਕਿ ਇਸ ਵਕਤ ਮੋਹਾਲੀ ਦੇ ਵਿੱਚ ਪਹੁੰਚੇ ਹੋਏ ਨੇ। ਪੰਜਾਬ ਦਾ ਇੱਕ ਅਜਿਹਾ Institute ਜੋ ਕਿ ਲਿਵਰ ਨੂੰ ਲੈ ਕੇ ਜਿਹੜੇ ਇੱਥੇ ਖੋਲ੍ਹਿਆ ਜਾ ਰਿਹਾ, Punjab Institute of Liver and Biliary ਜਿਹੜਾ ਹੈ ਸਾਇੰਸਸ ਦਾ ਜਿਹੜਾ Institute ਇੱਥੇ ਖੋਲ੍ਹਿਆ ਗਿਆ ਔਰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਉਸ ਦਾ ਉਦਘਾਟਨ ਕੀਤਾ ਗਿਆ। ਔਰ ਸਭ ਤੋਂ ਵੱਡੀ ਗੱਲ ਕਹਿ ਰਹੇ ਨੇ ਕਿ ਆਪਣੇ ਆਪ ਦੇ ਵਿੱਚ ਇੱਕ ਅਜਿਹੀ ਜਿਹੜੀ ਕੋਸ਼ਿਸ਼ ਹੈ ਜੋ ਕਿ ਲੋਕਾਂ ਨੂੰ ਲਿਵਰ ਦੀ ਬਿਮਾਰੀ, ਜਿਗਰ ਦੀ ਬਿਮਾਰੀ ਜਿਹੜੀ ਹੁੰਦੀ ਸੀ, ਉਸ ਤੋਂ ਬਚਾਉਣ ਦੀ ਇੱਕ ਪਹਿਲ ਜਿਹੜੀ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਹੈ। ਕੈਮਰਾ ਪਰਸਨ ਰਵਿੰਦਰ ਦੇ ਨਾਲ ਸਾਜਿੰਦਰ ਉਲਾ, living India news, ਮੋਹਾਲੀ।